ਆ ਬਈ ਆਪਣਾ ਸੱਠ ਪਚਵੰਜਾ ਪਿੱਛੇ ਅਠਾਰਾਂ ਦੀਆਂ ਤਵੀਆਂ ਜਮਾਂ ਫੁੱਲ ਖੋਲੀਆਂ। ਇਹਦਾ ਦੂਜਾ ਘੋੜਾ ਚੱਲ ਆਪਾਂ ਲਾ ਕੇ ਤੇ ਕਿਹਦਾ ਦਾ ਆਪਾਂ ਟਰੈਕ ਬਣਾਉਣੇ ਆ ਇਹਦਾ ਫੁੱਲ ਜਮਾਂ ਫੁੱਲ ਖੋਲ ਕੇ ਬਾਅਦ ਟਰੈਕ ਬਣਾ ਕੇ ਫਿਰ ਇਹਨੂੰ ਤੋਰ ਕੇ ਦਿਖਾਵਾਂਗੇ ਵੀ ਕਿਵੇਂ ਤੁਰਦਾ ਇਹ।
ਵਧਾ ਦੇ ਮਾੜਾ ਗੇਅਰ।
ਇਹਦਾ ਟਰੈਕ ਬਣਾ ਲਈਏ ਜਮਾਂ ਪਤਾ ਨਹੀਂ ਫੁੱਲ ਖੋਲ ਕੇ। ਵਾਹਣ ਜਮਾਂ ਫੁੱਲ ਗਿੱਲਾ ਬਈ, ਜਮਾਂ ਫੁੱਲ ਗਿੱਲਾ। ਹੁਣ ਕਿ ਹੁਣ ਤਾਂ ਹੌਲੀ ਤੋਰ, ਟਰੈਕ ਬਣਾ ਲਾ ਕੇਰਾਂ।
ਹੂੰ, ਤੇਰਾ ਤਾਂ ਹੌਲੀ ਲਾ ਲੈ ਕੋਈ ਗੱਲ।
ਹਾਂ, ਹੌਲੀ ਹੌਲੀ ਲਾ ਲਾ, ਕਿ ਭੜਕਾ ਨਾ ਵਾਲਾ ਇੰਨਾ ਵੀ ਮੈਂ ਕਿਹਾ ਹਿੱਸੇ ਲਾਉਣੀ ਆ। ਇਹਦਾ ਟਰੈਕ ਬਈ, ਇਹ ਤੇ ਦੋ ਦੋ ਗੇੜੇ ਲਾ ਲਏ ਆਪਾਂ। ਇਸ ਤੋਂ ਬਾਅਦ ਚ ਆਪਾਂ ਥੱਲੋਂ ਫੜ ਕੇ ਵੀਡੀਓ ਬਣਾਵਾਂਗੇ। ਇਹਦੇ ਦੋ ਦੋ ਗੇੜੇ ਲੱਗੇ ਹੋਏ ਆ, ਤੀਜਾ ਗੇੜਾ ਲੱਗਦਾ ਆ। ਦੂਜਾ ਘੋੜਾ ਆਪਣਾ ਪੰਦਰਾਂ ਸੌ ਚੱਕਰ ਕਰ ਦੂਗਾ ਪੱਕਾ। ਉੱਥੇ ਹੀ ਲੈ ਗਿਆ ਡਰਿਆ ਦਬਿਆ ਤਾਂ ਮੰਨ ਲਾ ਤੂੰ ਕੀ ਕਹਿਣਾ, ਦਸ ਵੀਹ ਚੱਕਰ ਡ੍ਰੌਪ ਹੋਣਾ ਪਹਿਲਾਂ ਤਾਂ ਡ੍ਰੌਪ ਇੱਥੇ ਹੈ ਨਹੀਂ ਕਿ ਜਮਾਂ ਵੀ। ਤਵੀਆਂ ਆਪਣੀਆਂ ਫੁੱਲ ਖੋਲੀਆਂ ਬਈ। ਇਹਨੇ ਹੁਣ ਇਹਦੀ ਥੱਲੇ ਫੜ ਕੇ ਫੁੱਲ ਰੇਸ ਤੇ ਬਣਾਵਾਂਗੇ ਤੂੰ ਮੁੜ ਕੇ ਦੂਜੇ ਘੋੜੇ ਦੀ। ਤਵੀਆਂ ਇੰਨੀਆਂ ਹੀ ਖੋਲੀਆਂ ਹੋਣਗੀਆਂ ਫੁੱਲ ਜਮਾਂ। ਸਾਰਾ ਤਵੀਆਂ ਬਈ ਇਹ। ਆ ਦੂਜਾ ਘੋੜਾ ਗੇਰਾ ਬਈ, ਘੋੜਾ ਇਧਰੋਂ ਬਾਈ ਸੌ ਚੱਕਰ ਤੱਕ ਜਾਂਦਾ, ਬਾਈ ਸੌ ਚੱਕਰ ਤੱਕ ਆਪਾਂ ਕਰ ਦਾਂਗੇ ਇਹਨੂੰ। ਇੱਥੋਂ ਤੱਕ ਹੀ ਜਾਂਦਾ ਇਹ।
ਬਾਈ ਜੀ ਹੁਣ ਆਪਾਂ ਦੂਜਾ ਘੋੜਾ ਲਾ ਲਿਆ ਹੈਗਾ, ਬਾਈ ਸੌ ਚੱਕਰ ਇਹਦੇ ਆਰ ਪੀ ਐਮ ਹੈ, ਅਠਾਰਾਂ ਤਵੀਆਂ ਜਮਾਂ ਫੁੱਲ ਖੋਲੀਆਂ ਹੋਈਆਂ। ਤੇ ਹੁਣ ਆਪਾਂ ਇਹਦੀ ਚੈੱਕ ਕਰਦੇ ਹਾਂ ਪਰਫਾਰਮੈਂਸ ਵੀ ਕਿੰਨਾ ਇਹ ਕਿੰਨੇ ਆਰ ਪੀ ਐਮ ਡਰੋਪ ਕਰਦਾ ਹੈ ਜਾਂ ਕਿਵੇਂ ਸਿਸਟਮ ਆ। ਵੈਸੇ ਬਾਈ ਪੂਰਾ ਗਿੱਲਾ ਵਾਹਣ ਹੈ, ਇਹ ਤੋਂ ਪਹਿਲਾਂ ਅਸੀਂ ਇਹ 'ਤੇ ਚਾਰ ਪੰਜ ਗੇੜੇ ਲਾ ਕੇ ਉਸ ਤੋਂ ਬਾਅਦ ਆਪਾਂ ਸ਼ੁਰੂ ਕੀਤਾ ਹਨਾ ਵੀ ਟਰੈਕਟਰ ਦਾ ਆਪਾਂ ਪੂਰੇ ਮੰਨ ਕੇ ਚੱਲੋ ਪੋਲੇ ਵਾਹਣ 'ਚ ਪਰਫਾਰਮੈਂਸ ਚੈੱਕ ਕਰ ਸਕੀਏ, ਆਪਾਂ ਨੂੰ ਪਤਾ ਲੱਗੇ ਵੀ ਕਿੰਨਾ ਕੁ ਮੰਨ ਕੇ ਚੱਲੋ ਜ਼ੋਰ ਦਿਖਾਉਂਦਾ ਆਪਦਾ ਟਰੈਕ। ਬਾਈ ਜੀ ਇਹ ਜਮਾਂ ਆਪਣਾ ਡਾਕਰ ਵਾਹਣ ਆ ਲਾਲ ਮਿੱਟੀ ਵਾਲਾ, ਕੋਈ ਵੀ ਮੋਡੀਫਿਕੇਸ਼ਨ ਨਹੀਂ ਕੀਤੀ ਹੋਈ ਟਰੈਕ ਨੂੰ, ਜਮਾਂ ਸਿੰਪਲ ਟਰੈਕ ਆ, ਜਿਵੇਂ ਏਜੰਸੀ ਤੋਂ ਆਪਾਂ ਲੈ ਕੇ ਆਉਂਦੇ ਜਮਾਂ ਉਵੇਂ ਹੀ।
ਰੋਕੀ, ਦੂਜੇ ਝੋਟੇ ਚ ਲਾ ਕੇ ਕਿਹੜਾ ਦਿਖਾ ਦੀ ਇੱਕ ਲਾਈਨ ਦੂਜੇ ਝੋਟਾ। ਬਾਈ ਸੌ ਚੱਕਰ ਰੇਸ ਕਰ ਲਾ, ਨਾਲ ਹੀ ਬਹਿ ਜਾ, ਇਹ ਕਰ ਲਾ ਬਾਈ ਸੌ।
ਕਰਦੇ ਕਲੱਚ ਉੱਤੇ ਹੀ ਚੱਕਰ ਆ ਬਈ। ਟੌਪੇ ਜਮਾ ਜ਼ੀਰੋ ਆ, ਤਵੀਆਂ ਦੇਣੀਆਂ ਪਿੱਛੇ। ਮੈਂ ਕਿਹਾ ਭਰਤੀਆਂ ਆਉਂਦੀਆਂ, ਉੱਤੋਂ ਦੀ ਵੱਜਦੀਆਂ ਆਉਂਦੀਆਂ। ਬਾਹਰ ਫੁੱਲ ਗਿੱਲਾ ਆਣਾ ਕਦੀ ਕਲੱਚ ਰੋਪਾ ਕੇ ਕਦੀ। ਤੇ ਹੁਣ ਆਪਾਂ ਇੱਥੋਂ ਫੜ ਕੇ ਦਿਖਾਉਂਦੇ ਆ ਨੂੰ। ਡ੍ਰੌਪੇਜ ਜਮਾ ਜ਼ੀਰੋ ਆ, ਜਮਾ ਜ਼ੀਰੋ। ਇੱਕ ਪਰਸੈਂਟ ਵੀ ਟਰੈਕਟਰ ਨਹੀਂ ਡ੍ਰੌਪ ਚੱਕਰ ਡ੍ਰੌਪ ਨਹੀਂ ਕਰਦਾ। ਜਮਾ ਬਿਨਾ ਮੋਡੀਫਿਕੇਸ਼ਨ ਆ ਬਈ ਇਹ ਚ। ਵਾਹਨ ਹੈ ਫੁੱਲ ਗਿੱਲਾ ਇਹ। ਬਾਕੀ ਤੁਹਾਨੂੰ ਆਪ ਨੂੰ ਟਰੈਕਟਰ ਦੀ ਆਵਾਜ਼ ਦੱਸਦੀ ਹੋਊਗੀ ਵੀ ਜੇ ਡ੍ਰੌਪ ਕਰੀ ਜਾਂਦਾ ਹੋਵੇ ਟਰੈਕਟਰ ਦਾ ਪਤਾ ਲੱਗ ਜਾਂਦਾ। ਹੁਣ ਪਿਛਲੇ ਕਿਹਦੇ ਡ੍ਰੌਪ ਕਰੀ ਜਾਂਦਾ ਸੀ ਦੂਜੇ ਘੋੜੇ 'ਚ, ਉਹ 'ਚ ਪਤਾ ਲੱਗਦਾ ਸੀਗਾ। ਇਹ ਤੇਰਾ ਮਤਲਬ ਵੀ ਪੰਜਾਹ ਚੱਕਰਾਂ ਦੀ ਵੀ ਡ੍ਰੌਪੇਜ ਹੈ ਨਹੀਂ ਕਿ ਤੁਸੀਂ ਬਾਕੀ ਆਪ ਦੇਖ ਹੀ ਲਿਆ ਬਈ। ਤੇ ਤਵੀਆਂ ਦੇਖੋ ਬਈ ਕਿਵੇਂ ਮੈਂ ਕਿਹਾ ਫਾਕੇ ਵੱਢਦੀਆਂ ਜਾਂਦੀਆਂ।